ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ ਸੱਤ ਫਰਵਰੀ ਹੈ। ਮੈਂ ਅਵੀਨੂਰ ਸਿੰਘ, ਕਲਾਸ ਅੱਠਵੀਂ, ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦਾ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੁਕਮ ਹੈ, ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ, ਅਉਸਰ ਬੀਤਿਓ ਜਾਤ ਹੈ, ਕਹਿਓ ਮਨ ਲੈ ਮੇਰੋ। ਹੇ ਮੇਰੇ ਮਨਾ, ਪਰਮੇਸ਼ਰ ਦਾ ਜਸ ਗਾਇਆ ਕਰ, ਪਰਮੇਸ਼ਰ ਦੀ ਸਿਫਤ ਸਲਾਹ ਦੇ ਗੀਤ ਗਾਇਆ ਕਰ। ਅੰਤ ਸਮੇਂ ਪਰਮੇਸ਼ਰ ਹੀ ਤੇਰਾ ਸਾਥ ਨਿਭਾਏਗਾ। ਤੇਰੀ ਜ਼ਿੰਦਗੀ ਦਾ ਸਮਾਂ ਬੀਤਦਾ ਜਾ ਰਿਹਾ ਹੈ। ਮੇਰੀ ਗੱਲ ਮੰਨ ਕੇ ਪਰਮੇਸ਼ਰ ਦੀ ਬੰਦਗੀ ਕਰਿਆ ਕਰ। ਮੇਰੇ ਬਚਨ ਮੰਨ ਲੈ। ਹੇ ਮੇਰੇ ਮਨਾ, ਤੂੰ ਧਨ ਦੌਲਤ, ਪਦਾਰਥਾਂ ਆਦਿ ਨਾਲ ਗੂੜ੍ਹਾ ਮੋਹ ਪਾਇਆ ਹੋਇਆ ਹੈ। ਜਦੋਂ ਮੌਤ ਦੀ ਫਾਹੀ ਤੇਰੇ ਗਲ ਵਿੱਚ ਪਵੇਗੀ, ਉਦੋਂ ਤੇਰੇ ਵਾਸਤੇ ਇਹ ਸਭ ਕੁਝ ਪਰਾਇਆ ਹੋ ਜਾਵੇਗਾ, ਬੇਗਾਨਾ ਹੋ ਜਾਵੇਗਾ। ਹੇ ਕਮਲੇ ਮਨ, ਤੂੰ ਸਭ ਕੁਝ ਸਮਝਦਾ ਹੋਇਆ ਜਾਣ ਬੁੱਝ ਕੇ ਆਪਣਾ ਕੰਮ ਵਿਗਾੜ ਰਿਹਾ ਹੈ। ਤੂੰ ਪਾਪ ਕਰਦਾ ਕਦੇ ਸੰਗਦਾ ਨਹੀਂ, ਸ਼ਰੇਆਮ ਹੀ ਪਾਪ ਕਰੀ ਜਾਂਦਾ ਹੈ। ਤੂੰ ਆਪਣੇ ਹੰਕਾਰ ਦਾ ਨਾਸ ਵੀ ਨਹੀਂ ਕਰਦਾ, ਐਵੇਂ ਹੰਕਾਰ ਕਰੀ ਜਾਂਦਾ ਹੈ। ਗੁਰੂ ਜੀ ਆਖਦੇ ਹਨ, ਮੈਨੂੰ ਜਿਸ ਤਰ੍ਹਾਂ ਦਾ ਉਪਦੇਸ਼ ਸਤਿਗੁਰੂ ਜੀ ਨੇ ਦਿੱਤਾ ਹੈ, ਉਹ ਸੁਣਨਾ ਕਰ। ਮੈਂ ਉੱਚੀ ਪੁਕਾਰ ਪੁਕਾਰ ਕੇ ਤੈਨੂੰ ਆਖਦਾ ਹਾਂ ਕਿ ਪਰਮੇਸ਼ਰ ਦੀ ਸ਼ਰਨ ਵਿੱਚ ਆਉਣਾ ਕਰ, ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਿਆ ਕਰ। ਅੰਤ ਸਮੇਂ ਇਹੋ ਤੇਰੇ ਕੰਮ ਆਵੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਪਰਮੇਸ਼ਰ ਦੀ ਕੀਤੀ ਸਿਫਤ ਸਲਾਹ ਹੀ ਅੰਤ ਸਮੇਂ ਕੰਮ ਆਉਂਦੀ ਹੈ। ਪਲ ਪਲ ਕਰਕੇ ਉਮਰ ਘਟਦੀ ਜਾ ਰਹੀ ਹੈ। ਪਰਮੇਸ਼ਰ ਦੀ ਬੰਦਗੀ ਕਰਿਆ ਕਰ। ਮਨੁੱਖਾ ਜਨਮ ਬੜਾ ਅਮੋਲਕ ਹੈ, ਇਸ ਨੂੰ ਵਿਅਰਥ ਨਾ ਗੁਆ, ਇਸ ਨੂੰ ਸਫਲਾ ਕਰ ਲੈ। ਜੋ ਤੂੰ ਸ਼ਰੇਆਮ ਪਾਪ ਕਰੀ ਜਾਂਦਾ ਹੈ, ਇਹ ਪਾਪ ਨਾ ਕਰ। ਪਾਪ ਤੈਨੂੰ ਲੈ ਡੁੱਬਣਗੇ, ਤੈਨੂੰ ਜੰਮਣ ਮਰਨ ਦੇ ਗੇੜ ਵਿੱਚ ਪਾ ਦੇਣਗੇ।
ਪਿਆਰੇ ਵਿਦਿਆਰਥੀਓ, ਚੰਗੇ ਸ਼ੁਭ ਕਰਮ ਕਰਨ ਨਾਲ ਮਨ ਨੂੰ ਸ਼ਾਂਤੀ ਆਵੇਗੀ। ਮੰਦੇ ਕਰਮ ਦਾ ਅੰਤ ਮੰਦਾ ਹੀ ਹੁੰਦਾ ਹੈ। ਪਰਉਪਕਾਰ ਕਰਨ ਵਾਲਾ ਸੁਭਾਅ ਬਣਾ ਲੈਣਾ ਚਾਹੀਦਾ ਹੈ। ਲੋੜਵੰਦਾਂ ਦੀ ਯੋਗ ਮਦਦ ਕਰਨੀ ਚਾਹੀਦੀ ਹੈ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।